ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਨਗ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਇੱਕ ਤਾਂ ਤਾਜੀ ਸੂਈ ਝੋਟੀ ਆ ਬਾਈ ਕੋਲੇ ਤੇ ਦੋ ਆ ਗਈਆਂ ਗੱਬਣ ਗਾਵਾਂ, ਥੋੜੇ ਥੋੜੇ ਦਿਨਾਂ ਦੀਆਂ ਕੱਚੀਆਂ ਨੇ। ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਜੀ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਵੇਂ ਚੱਲਦਾ ਬਾਈ ਕੰਮ ਕਾਰ?
ਵਧੀਆ ਬਾਈ, ਵਧੀਆ।
ਕਿਵੇਂ ਰਿਹਾ ਬਾਈ ਪਿਛਲੀ ਵੀਡੀਓ ਦਾ ਰਿਸਪੌਂਸ?
ਪੂਰਾ ਵਧੀਆ ਬਾਈ, 15 ਮਿੰਟਾਂ 'ਚ ਪਸ਼ੂ ਵਿਕ ਗਏ ਸੀ, ਗੱਪ ਵਾਲੀ ਗੱਲ ਹੈਗੀ।
ਠੀਕ ਆ।
ਹਾਂਜੀ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਆਪਣਾ ਪਿੰਡ ਤਾਜੋ ਕੇ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਇੱਧਰ ਬਾਈ ਤਾਜੋ ਦੇ ਨਾਲ ਪੱਖੋ ਆ ਗਿਆ, ਇੱਧਰ ਢਿੱਲਵਾਂ ਮੇਨ ਤਪਾ ਆ ਗਿਆ।
ਠੀਕ ਆ, ਕੰਟੈਕਟ ਨੰਬਰ ਬੋਲ ਦਿਓ ਬਾਈ।
ਕੰਟੈਕਟ ਨੰਬਰ ਆਪਣਾ ਹੈਗਾ ਬਾਈ 62 ਪੂਰਾ 800 35272।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਮੈਨੂੰ ਐਂ ਦੱਸੋ, ਇਧਰੋਂ ਸਟਾਰਟ ਕਰ ਦਈਏ ਜਾਂ ਉਧਰੋਂ ਹੀ ਕਰੀਏ?
ਇੱਧਰੋਂ ਕਰ ਲੈ, ਜਿੱਧਰੋਂ ਮਰਜ਼ੀ ਕਰ ਲੈ ਬਾਈ।
ਚਲ ਇਧਰੋਂ ਹੀ ਕਰ ਦਿੰਦੇ ਆ।
ਹਾਂ।
ਟੌਪ ਨਗੀਨਾ ਝੋਟੀ ਆ ਗਈ ਹੈ।
ਹਾਂਜੀ ਬਾਈ, ਦੂਜਾ ਸੂਆ, ਦੂਜਾ ਸੂਆ ਸੂਈ ਬਾਈ।
ਕਿਹੜਾ ਸੂਆ? ਦੂਜਾ ਸੂਆ। ਕਿੰਨਾ ਟਾਈਮ ਹੋ ਗਿਆ ਬਾਈ ਸੂਈ?
ਬਸ ਤੜਕੀ ਸੂਈ ਆ ਬਾਈ 7:00 ਵਜੇ।
ਸਵੇਰ 7:00 ਵਜੇ ਸੂਈ ਆ।
ਹਾਂ, ਬੱਚਾ ਮਗਰ ਕੱਟਾ ਬਾਈ।
ਬੱਚਾ ਕੀ ਆ ਗਿਆ ਬਾਈ? ਠੀਕ ਆ ਬਾਈ। ਤੇ ਬੋਲਾ ਵਗੈਰਾ ਕਿੰਨਾ ਕੁ ਫਿਰ ਕੱਢਿਆ ਬਾਈ?
ਹਾਂ, ਨਾੜੂਆ ਨਾਲ। ਬੌਲਾ ਬਾਈ ਬਾਹਲਾ ਤਾਂ ਨਹੀਂ, ਆਪਾਂ 4 ਕਿਲੋ ਕੱਢਿਆ।
ਠੀਕ ਆ।
ਕਿਲੋ 1.5 ਕਿਲੋ ਦਾ ਪਾਇਆ ਬੱਚੇ ਨੂੰ ਕੱਢ ਕੇ, 2 ਕਿਲੋ ਖੰਡ ਪਾ ਕੇ ਇਹਨੂੰ ਪਿਆਤਾ ਜੀ ਮੈਂ, ਨਾਲੇ ਜੇਰ ਸੌਖੀ ਪੈ ਜੂ।
ਹੂੰ। ਠੀਕ ਆ ਬਾਈ।
ਹਾਂ।
ਜੇ ਜੇਰ ਪੈ ਗਈ ਕਿ ਪਈ ਨਹੀਂ?
ਨਹੀਂ ਬਈ, ਆਹ ਲੜ ਚੱਲ ਪਿਆ, ਦਿਖਾ ਦੇ, ਮੋਟਾ ਲੜ ਜਿਹੜਾ ਜੇਰ ਵਾਲਾ ਹੀ ਆ।
ਹੂੰ, ਸਹੀ ਗੱਲ ਆ।
ਠੀਕ ਆ।
ਲੜ ਤੁਰ ਪਿਆ ਬਾਈ। ਤੇ ਚਵਾਈ ਚਵੂਈ ਕਿਵੇਂ ਲੱਗਿਆ?
ਹਾਂ, ਬਸ ਘੰਟੇ।
ਪਹਿਲਾਂ ਚਵਾਈ ਬਾਰੇ ਦੱਸ ਬਾਈ।
ਚਵਾਈ ਬਾਈ ਤੂੰ ਤੁਹਾਨੂੰ ਥਾਣੀ ਦੱਸਦੇ ਨੇ, ਇਹ ਤਾਂ ਗਾਈਆਂ ਵਰਗੀ ਆ ਯਾਰ, ਜਿਵੇਂ ਮਰਜ਼ੀ ਬੈਠਾ ਰਹਿ, ਕੋਈ ਡਿੱਕਾ ਹੀ ਨਹੀਂ।
ਕਿਆ ਬਾਤ ਆ, ਸਹੀ ਗੱਲ ਆ। ਥਣਾ ਦਾ ਸਾਈਜ਼ ਦੇਖੋ, ਕੱਲਾ ਕੱਲਾ ਥਣਾ। ਮੈਂ ਕਹਣਾ
ਹਜੇ ਆਪਾਂ ਚੋਤੀ ਆਪਣੇ ਵੀਡੀਓ ਗਾਈਆਂ ਦੀ ਪਾਉਣੀ ਸੀ, ਕੱਲੀ ਮੱਝ ਚੱਲ ਨਾਲ ਖੜਾ ਲਈ।
ਜੇ ਗੱਲ ਕਰੀਏ ਯਾਰ, ਮੇਨ ਗੱਲ ਥਣਾ ਦਾ ਸਾਈਜ਼ ਬੜਾ ਚੰਗਾ ਆ ਗਿਆ।
ਬਾਹਲਾ ਚੰਗਾ, ਦੇਖੀ ਬਾਈ ਦਿਖਾਈਆਂ ਕੇ ਲੈ।
ਕਿਆ ਬਾਤ ਆ ਹਨਾ।
ਹਾਂ,
ਇੱਕ ਨੰਬਰ ਆ ਗਿਆ ਥਣ ਬਾਈ, ਬੜਾ ਸੋਹਣਾ ਥਣ ਆ ਗਿਆ।
ਹਾਂ, ਜਿਵੇਂ ਮਰਜ਼ੀ ਬਹਿ ਜਾ ਬਾਈ, ਕਿਹੜਾ ਕੁਛ ਕਹਿੰਦੀ ਆ ਇਹ।
ਇਧਰੋਂ ਵੀ ਚੈੱਕ ਕਰ ਲਓ, ਗਾੜੀ ਗੂੜੀ ਤੇ ਪਛਾੜੀ ਫੁੱਲ ਚੰਗੀ ਆ, ਜਿੰਨਾ ਮਗਰ ਨੂੰ ਲੇਵਾ ਉਨਾ ਹੀ ਮੂੰਹ ਨੂੰ ਗਾਵਾਂ ਵਰਗਾ ਲੇਵਾ ਕੱਢਿਆ ਵਾ ਥਣ ਬਾਈ ਦਾ।
ਮੂਰ ਨੂੰ। ਹਾਂ, ਜਮਾ ਬਾਈ, ਜਮਾ ਜਮਾ।
ਬੱਚਾ ਕੀ ਆ ਗਿਆ ਬਾਈ?
ਬੱਚਾ ਕੱਟਾ ਬਾਈ।
ਬੱਚਾ ਆ ਗਿਆ ਮਗਰ ਬਾਈ ਕੱਟਾ। ਕੱਟੇ ਦੀ ਕੁਆਲਿਟੀ ਚੈੱਕ ਕਰ ਸਕਦੇ ਹੋ, ਬੜਾ ਚੰਗਾ ਆ ਗਿਆ ਨਾ।
ਹਾਂ ਹਾਂ ਬਾਈ, ਬਾਹਲਾ ਦੁੱਧ ਦੇਊ ਯਾਰ, ਜਿਹੜੇ ਘਰੋਂ ਆਈ ਆ, ਆਪਾਂ ਨੂੰ ਘਰ ਵਾਲੀ ਗੱਲ ਹੀ ਸੀਗੀ, ਉਹਨਾਂ ਨੇ ਚੰਗੀ ਸਕੀਨ ਕੱਟੀ ਪਾਲੀ ਸੀ ਹਰਿਆਣੇ ਚੋਂ ਲਿਆ ਕੇ।
ਹੂੰ। ਠੀਕ ਆ।
ਦੁੱਧ 12 13 ਕਿਲੋ ਜਮਾ ਖੁੱਲਾ ਦੇ ਗਈ ਆ ਪਹਿਲੇ ਸੂਏ, ਬਾਗ ਤੇ ਉਹਨੂੰ 14 ਦੇ ਵੀ, ਆਹ ਵਾਰੀ 14 15 ਕਿਲੋ ਦੁੱਧ ਨਾਰਮਲ ਹੀ ਦੇ ਦੂ।
ਹੂੰ। ਠੀਕ ਆ। ਖੋਲੀ ਬਾਈ ਮਾੜੀ ਜੀ ਤੋਰੀ।
ਹਾਂ, ਤੋਰ ਕੇ ਦਿਖਾ ਦਿੰਦੇ।
ਸਿੰਗਾਂ ਦਾ ਸਾਈਜ਼ ਬਾਈ ਬੜਾ ਚੰਗਾ ਆ ਗਿਆ।
ਜਮਾ ਸਕੀਨ ਆ ਬਾਈ, ਕਿਸੇ ਪਾਸੇ ਹੱਥ ਧਰਾ ਨਹੀਂ।
ਹੂੰ, ਪੂਰੀ ਸਕੀਨ ਆ ਗਈ, ਨਾਲੋਂ ਸਿੰਗ ਮੁੜਿਆ ਵਾ। ਮੱਥਾ ਮੁੱਥਾ ਚੈੱਕ ਕਰ ਸਕਦਾ, ਫੇਸ ਵਗੈਰਾ ਚੈੱਕ ਕਰ ਸਕਦੇ ਹੋ, ਬੜਾ ਪਿਆਰਾ ਆ ਗਿਆ।
ਹਾਂ, ਤੋਰਾ ਤਾਰ, ਤੋਰਾ ਤਾਰ ਚੈੱਕ ਕਰਦੇ।
ਕੱਦ ਕਾਠ ਵਾਲੀ ਆ ਗਈ ਹੈ ਨਾ। ਹੂੰ, ਸਹੀ ਗੱਲ ਹੈ। ਤੋਰਾ ਵਗੈਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ।
ਹੂੰ
ਲੰਮੀ ਲੰਮੀ ਦੇਖੋ ਬਾਈ, ਫੁੱਲ ਬੇਲ ਬਹੁਤ ਆ ਗਈ ਯਾਰ ਹਨਾ।
ਹੂੰ, ਕੱਦ ਕਾਠ ਬਾਈ ਦੇਖ ਪੂਰਾ।
ਕਿਆ ਬਾਤ ਆ ਬਾਈ, ਫੁੱਲ ਕੱਦ ਕਾਠ ਆ ਗਿਆ। ਬਾਕੀ ਥਣਾਂ ਦਾ ਸਾਈਜ਼ ਆਪਾਂ ਤੁਹਾਨੂੰ ਚੈੱਕ ਕਰਾਉਣੇ ਆ, ਇੱਕੋ ਜਿਹਾ ਥਣ ਆ ਗਿਆ। ਗਾੜੀ ਗੁੜੀ ਦੀ ਗੱਲ ਕਰੀਏ ਨਾ, ਫੁੱਲ ਚੰਗੀ ਆ।
ਰੋਕੀ ਬਾਈ ਵੀਡੀਓ।
ਤੇ ਬਾਈ ਫਿਰ ਇਹਦਾ ਮੁੱਲ ਕੀ ਰਹੂਗਾ ਜੀ?
ਮੁੱਲ ਬਾਈ ਇਹਦਾ ਫੋਨ ਤੇ ਹੀ ਕਰ ਦਿਆਂਗੇ ਯਾਰ ਆਪਾਂ।
ਮੁੱਲ ਜਾਇਜ਼ ਜੀ?
ਜੈ ਜਮਾ ਜਾਇਜ਼ ਹੀ ਹੋਊਗਾ।
ਠੀਕ ਆ।
ਬਾਕੀ ਜੇ ਕਹੇਗਾ ਆਪਾਂ ਧਾਰਾਂ ਮਾਰ ਕੇ ਦਿਖਾ ਦਿੰਦੇ ਆ।
ਮਾਰ ਦੋ ਬਾਈ ਫਿਰ ਧਾਰਾਂ।
ਹਾਂ, ਇਹ ਕਿਹੜਾ ਆਪਾਂ ਦਾ ਹੋਊਗਾ ਕੋਈ, ਜਿਵੇਂ ਮਰਜ਼ੀ ਪੈ ਜਾ ਯਾਰ।
ਧਾਰਾਂ ਬਾਈ ਮਾਰ ਕੇ ਦਿਖਾ ਨਾ ਬਾਈ ਕਹਿੰਦਾ।
ਬੱਚਾ ਬੁੱਚਾ ਲਾਉਣ ਦੇ ਕੋਈ ਦਿੱਕਤ ਹੀ ਨਹੀਂ ਯਾਰ।
ਮੈਂ ਕਹਿਣਾ ਗਾਂ ਵੀ ਮੰਨ ਗਿਆ ਜੀ ਕੋਈ ਹਨਾ।
ਮਹਾ ਬਾਈ ਜਮਾ ਜਮਾ।
ਕਿਆ ਬਾਤ ਹੈ ਯਾਰ ਹਨਾ।
ਹਾਲੇ ਪੈਰ ਪੱਟਿਆ ਵਿਚਾਰੀ ਨੇ।
ਨਾ ਮੌਜ ਨਾਲ ਖੜੀ ਆ ਕਰਮਾਂ ਨੂੰ, ਕੋਈ ਚੱਕਰ ਹੀ ਨਹੀਂ ਬਾਈ।
ਹਾਂ,
ਠੰਡੀ ਸੀਲ ਦੇਖੋ ਯਾਰ, ਮੇਨ ਗੱਲ ਨਾ ਠੰਡੀ ਸੀਲ ਦੀ ਹੁੰਦੀ ਹੈਗੀ।
ਬਸ ਬਸ ਬਸ।
ਲੈ
ਜਿਵੇਂ ਥਣਾ ਦਾ ਦੇਖ ਬਾਈ, ਆਹ ਦੇਖ ਲੈ ਬਾਈ।
ਕਿਆ ਬਾਤ। ਮੈਂ ਕਹਿਣਾ ਚਵਾਈ ਬੋਲਾ ਮਾਰ ਯਾਰ ਨਿਰਾ ਯਾਰ ਹਨਾ।
ਦੇਖ ਬਾਈ, ਹਾਂ ਹਜੇ ਤਾਂ ਬੌਲਾ ਹੀ ਮਾਰਦੇ ਬਾਈ, ਇਹ ਤਾਂ ਨਿਖਰਨਾ ਮੈਨੇ ਯਾਰ।
ਸਹੀ ਗੱਲ ਆ, ਨਿਖਰਨਾ ਗਾੜਾ ਦੇਖੋ ਬਾਈ ਕਿੰਨਾ ਹਨਾ।
ਹਾਂ ਹਾਂ, ਆਹ ਦੇਖੀ ਬਾਈ, ਲੈ ਲੈ।
ਸਹੀ ਗੱਲ ਆ। ਲੈ ਅਗਲਾ ਗਾਂ ਨੂੰ ਕਹਿ ਦਿੰਦਾ ਬਾਈ ਧਾਰਾਂ ਮਾਰ ਦਿੰਦੇ ਮੈਨੂੰ।
ਹਾਂ ਹਾਂ, ਮੱਝ ਦੀ ਮਾਰੀਆਂ ਕਿਸੇ ਨੇ ਬਾਈ ਦੇਖ।
ਕਿਆ ਬਾਤ ਆ।
ਐ ਇਹ ਤਾਂ ਕਰਮ ਵਾਲੀ ਯਾਰ, ਬਸ ਗਾਂ ਹੀ ਆ ਇੱਕ ਰਕਮ ਦੇ ਮੰਨ ਲਾ, ਕੋਈ ਬਾਈ ਬੱਚਾ ਨਹੀਂ ਲਾਇਆ ਆਪਾਂ।
ਲੈ
ਉਹ ਬੈਠਾ ਮੂਰੇ।
ਲੈ ਬੱਚਾ ਪਿਆ ਬਾਈ, ਕੋਈ ਚੱਕਰ ਹੀ ਨਹੀਂ ਕਰਮ ਵਾਲੇ ਨੂੰ, ਨਹੀਂ ਤਾਜ਼ਾ ਚੋਇਆ ਪਸ਼ੂ ਕੁਛ ਟਾਈਮ ਕਰਦਾ।
ਹਾਂ ਹਾਂ, ਕਰਦਾ ਨਾਲੇ ਤੜਕੇ ਕੱਢਿਆ ਹੋਇਆ ਬਾਈ। ਵੱਡੀਆਂ ਮੱਝਾਂ ਦਾ ਸਰ ਜਾਂਦਾ, ਝੋਟੀਆਂ ਤੋਂ ਹੀ ਕਰ ਜਾਂਦੀਆਂ ਨੇ।
ਸਹੀ ਗੱਲ ਆ ਬਾਈ, ਕਿਆ ਬਾਤ ਆ ਯਾਰ।
ਦਿਖਾ ਲੇਵਾ ਮਗਰੋਂ।
ਫੀਟਿੰਗ ਫੂਟਿੰਗ ਨਾ ਬਾਹਲੀ ਕਮਾਲ ਆ ਲੇਵੇ ਦੀ।
ਹਾਂ
ਲੈ ਚੈੱਕ ਕਰੋ ਬਾਈ, ਇੱਕ ਨੰਬਰ ਲੇਵਾ ਆ ਗਿਆ।
ਹਾਂ ਹਾਂ, ਹਜੇ ਵਿਹਲੀ ਕਰੀ ਵੇ ਨਾਲੇ।
ਸਹੀ ਗੱਲ ਆ। ਹਵਾਨੇ ਦੀ ਜਿਹੜੀ ਕੁਆਲਿਟੀ ਹੈ ਨਾ ਇੱਕ ਨੰਬਰ ਆ ਗਈ। ਲੈ ਫੀਟਿੰਗ ਫੂਟਿੰਗ ਦੇਖੋ, ਬੜੀ ਕਮਾਲ ਆ ਲੇਵੇ ਦੀ।
ਹਾਂ ਹਾਂ,
ਤੇ ਮੁੱਲ ਬਾਈ ਕਹਿੰਦਾ ਫੋਨ ਤੇ ਉਹ ਮੁੱਲ ਜਮਾ ਜਾਇਜ਼ ਰਹੂ।
ਜੈ। ਹਾਂ,
ਤੇ ਅੱਗੇ ਬਾਈ 2 ਨੰਬਰ, ਇਹ ਕਿਹੜਾ ਸੂਆ ਆ ਗਈ?
ਇਹ ਵੀ ਦੂਜਾ ਸੂਆ ਸੂੰਦੀ ਹੈ ਬਾਈ।
ਕਿੰਨੇ ਦਿਨਾਂ ਦੀ ਕੱਚੀ ਆ ਗਈ?
ਇਹ ਹੈਗੀ ਆ ਬਾਈ 2 ਤੋਂ 3 ਕੁ ਦਿਨਾਂ ਦੀ ਕੱਚੀ ਹੋਈ ਹੈ।
2 ਤੋਂ 3 ਦਿਨਾਂ ਦੀ।
ਹਾਂ ਬਾਈ,
ਠੀਕ ਆ। ਕੀ ਰਿਕਾਰਡ ਰਿਹਾ ਬਾਈ ਪਿਛਲੇ ਸੂਏ ਦਾ?
ਪਿਛਲੇ ਸੂਏ ਬਾਈ 25 ਕਿਲੋ ਤੇ ਖੁੱਲੀ ਚੱਲੀ ਆ।
ਤੇ ਫਿਰ ਐਤਕੀ ਕਿੰਨੀ ਉਮੀਦ ਦਿੰਦੇ ਹੋ?
25 ਦੀ ਲੈ ਲਾ ਯਾਰ, ਵੱਧ ਨਹੀਂ ਕਹਿੰਦੇ ਆਪਾਂ।
ਠੀਕ ਹੈ ਬਾਈ।
ਹਾਂ, ਲੇਵਾ ਤੈਨੂੰ ਭਾਂਡਾ ਆਪੀ ਆ ਦੇਖੀ, ਹਾਂ ਹਜੇ ਬਲਡ ਨਾਲ ਕੱਢ ਕੇ ਸੂ।
ਤੇ ਲੇਵਾ ਚੈੱਕ ਕਰਾ ਦਈਏ ਪਹਿਲਾਂ ਤਾਂ। ਮੈਂ ਕਹਣਾ ਪੰਡ ਲਾਈ ਫਿਰਦੀ ਆ ਕਰਮ ਵਾਲੀ ਹਨਾ।
ਜਮਾ ਖੜਨਾ ਔਖਾ ਹੋਇਆ ਪੈਗਾ ਉਹਨੂੰ।
ਜੇ ਸੂਪ ਵੀ ਪਵੇ ਤਾਂ ਵੀ ਕੋਈ ਚੱਕਰ ਨਹੀਂ ਇਹਨੂੰ ਅੱਜ।
ਹਾਂ, ਨਾਲੇ ਐ ਦੇਖੀ, ਕਿੱਧਰ ਦੀ ਮਰਜ਼ੀ ਦੇਖ, ਨਾਲਾ ਮਿੜਕ ਵੀ ਦੇਖ, ਜਿੱਧਰ ਦੀ ਮਰਜ਼ੀ ਬਹਿ ਜਾ, ਦਿੱਕਤ ਹੀ ਕੋਈ ਨਹੀਂ, ਕਹਿੰਦੀ ਕੁਛ ਨਹੀਂ।
ਸਹੀ ਗੱਲ ਆ, ਬਾਹਲੀਆਂ ਨਾੜਾਂ ਚੰਗੀਆਂ। ਕਿਆ ਬਾਤ ਆ ਯਾਰ, ਨਾੜਾਂ ਨੂੜਾਂ ਫੁੱਲ ਚੰਗੀਆਂ, ਬਾਕੀ ਦੁੱਧ ਵਾਲੀ ਨਾੜ ਵੀ ਬਾਹਲੀ ਚੰਗੀ ਆ ਹਨਾ।
ਹਾਂ, ਬਾਹਲੀ ਕਰਮ ਵਾਲੀ ਠੰਡੀ ਸੀ ਲੱਗ। ਹਾਂ
ਪਹਿਲਾਂ ਯਾਰ ਨਾੜਾਂ ਦੇਖੋ ਯਾਰ, ਗੁੰਦੀ ਪਈ ਆ ਬਾਈ ਹਨਾ।
ਹਾਂ ਹਾਂ, ਜਮਾ ਇੱਧਰਲੇ ਪਾਸੇ ਵੀ ਆ ਕੇ ਦੇਖ ਬਾਈ।
ਸਹੀ ਗੱਲ ਆ ਬਾਈ, ਨਾੜਾਂ ਨੂੜਾਂ ਨਾ ਬਾਹਲੀਆਂ ਚੰਗੀਆਂ ਆ ਗਈਆਂ।
ਹਾਂ, ਆਹ ਦੇਖੀ, ਆਹ ਦੇਖ, ਆਹ ਦੇਖੀ ਨਿਸ਼ਾਨੀਆਂ, ਇਹੀ ਦੁੱਧ ਦੀਆਂ ਨਿਸ਼ਾਨੀਆਂ ਹੁੰਦੀਆਂ ਨੇ।
ਕਿਆ ਬਾਤ ਆ। ਲੈ ਆਉਂਦੀ ਆ ਬਲ ਖਾਂਦੀ ਆ ਨਾ।
ਜਮਾ ਜਮਾ ਲੈ ਦੇਖ ਤਾਂ ਸਹੀ।
ਸਹੀ ਗੱਲ ਆ। ਲੈ ਕਿਆ ਬਾਤ ਆ, ਗੁਲਾਬੀ ਥਣ।
ਕਰਮ ਵਾਲੇ ਨਾਲ ਜਿਵੇਂ ਮਰਜ਼ੀ ਥਣ ਖਿੱਚ ਲਾ ਯਾਰ, ਹਜੇ ਤਾਂ ਗੂੰਦ ਮਾਰਦੀ ਆ ਬੈੜ, ਐਂ ਦੇਖ ਲੈ ਲੈ।
ਲੈ ਮੈਂ ਕਹਿਣਾ ਦਿਨ ਹਜੇ ਲੈ ਜੂ ਬਾਈ ਹਨਾ।
ਹਾਂ, ਬਣ ਕੇ ਸੂ ਬਾਈ 2-4 ਦਿਨਾਂ ਤੱਕ।
ਸਹੀ ਗੱਲ ਆ।
ਬਾਕੀ ਪਸ਼ੂ ਦੇ ਕਦੋਂ ਦਿਨ ਅੱਗੇ ਪਿੱਛੇ ਹੋ ਜੇ ਕੱਢ ਦੇ, ਕੁਛ ਕਹਿ ਨਹੀਂ ਸਕਦੇ।
ਖੋਲੀ ਮਾੜਾ ਜਿਹਾ ਦਿਖਾਈਏ ਤੋਰਾ ਫਿਰ ਇਹਦਾ ਕਰਮ ਵਾਲੀ ਦਾ ਆਪਾਂ। ਕੱਦ ਬਾਈ ਬਹੁਤ ਚੰਗਾ ਆ ਗਿਆ, ਬਾਕੀ ਪ੍ਰਿੰਟ ਪ੍ਰਿੰਟ ਵੀ ਬਹੁਤ ਚੰਗਾ ਆ ਗਿਆ।
ਹਾਂ
ਇਹ ਸੁਨੱਖ ਪਣੇ ਦੀ ਗੱਲ ਕਰੀਏ ਨਾ ਬੈਠ ਚ ਬਹੁਤ ਆ ਕਿ ਨਹੀਂ?
ਹਾਂ, ਤੂੰ ਐਂ ਦੇਖ ਲੈ, ਬੈਠ ਤੋਂ ਲੇਵਾ ਲੈ ਕੇ ਤੁਰਨਾ ਔਖਾ ਹੋਇਆ ਪਿਆ।
ਬਾਈ ਮੈਂ ਕਹਣਾ ਜਮਾ ਮਸਾਂ ਤੁਰਦੀ ਆ ਲੇਵਾ ਲੈ ਕੇ ਕਿ ਨਹੀਂ?
ਹਾਂ ਹਾਂ,
ਤੇ ਹਜੇ ਤਾਂ ਕੱਚੀ ਪਈ ਆ, ਜਦੋਂ ਹੋ ਗਈ ਤਿਆਰ ਮੈਂ ਕਹਣਾ ਜਮਾ ਹੀ ਨਹੀਂ।
ਫੇਰ ਤਾਂ ਗੱਲਾਂ ਕਿੱਥੇ ਜਾਣੀਆਂ, ਤਾਂ ਆਪੇ ਦੇਖ ਲੈ।
ਫੇਸ ਦਿਖਾਈਏ ਪਹਿਲਾਂ ਤਾਂ। ਲੈ ਕਿਆ ਬਾਤ ਆ।
ਹਾਂ, ਫੇਸ ਕੁਆਲਿਟੀ ਦੇਖੀ ਬਾਈ, ਜਮਾਂ ਹੀ ਛੋਟਾ ਹੈਗਾ, ਕੰਨ ਕੁੰਨ ਦੇਖ, ਫੁੱਲ ਆ ਗਈ।
ਨਿੱਕਾ ਨਿੱਕਾ ਕਰਨਾ, ਬੋਦੀ ਬਾਦੀ ਫੁੱਲ ਕਮਾਲ ਦੀ, ਚਮਕ ਵਾਲੀ ਆ ਨਾ।
ਹਾਂ, ਚਾਰੇ ਪਾਸੋਂ ਯਾਰ ਓਕੇ ਆ ਗਈ ਬੈੜ।
ਸਹੀ ਗੱਲ ਆ। ਤੇ ਮੁੱਲ ਦੱਸ ਫਿਰ ਇਹਦਾ ਅੱਜ ਕੀ ਰਹੂ ਬਾਈ ਦੇਣ ਲੈਣੀ?
ਮੁੱਲ ਤੂੰ ਐ ਹਿਸਾਬ ਲਾ ਲਾ, ਜਿਹੜੀ ਉਹਦੇ ਆਪਾਂ ਵੀਡੀਓ ਪਾਈ ਸੀ, ਪਹਿਲੇ ਨੰਬਰ ਵਾਲੀ ਵੈੜ ਦਾ ਮੁੱਲ ਕਿੰਨਾ ਜਾਇਜ਼ ਸੀ, ਜਮਾ ਆਪਣੇ 10 ਮਿੰਟਾਂ 'ਚ ਪਸ਼ੂ ਵਿਕ ਗਏ ਸੀ।
ਠੀਕ ਹੈ।
ਇਹਦਾ ਵੀ ਦੇਣ ਲੈਣ ਫਿਰ ਅੱਜ 67,000 ਹੀ ਆ ਟੋਟਲੀ।
ਟੋਟਲੀ ਮੈਂ ਕਹਿਣਾ ਦੇਣ ਲੈਣੀ ਆ ਜਮਾ।
ਹਾਂ, ਕੱਲੀ ਸੋੜ ਹੀ ਕਰਾਂਗੇ।
ਠੀਕ ਆ, ਸੋੜ ਹੀ ਕਰਾਂਗੇ ਬਾਈ ਕਹਿੰਦਾ, ਬਸ ਸੌਦੇਬਾਜ਼ੀ ਵਾਲਾ ਕੰਮ ਨਹੀਂ, ਦੇਣ ਲੈਣੀ ਕਰਾਂਗੇ।
ਹਾਂ, ਤੈਨੂੰ ਪਤਾ ਸੌਦੇਬਾਜ਼ੀ ਵਾਲਾ ਆਪਣਾ ਕੰਮ ਨਹੀਂ ਹੁੰਦਾ। ਲੱਤ ਤਾਂ ਚੱਕਣੀ ਆਉਂਦੀ ਨਹੀਂ ਕਰਮ ਵਾਲੀ ਨੂੰ, ਜਿਵੇਂ ਮਰਜ਼ੀ ਫੜ ਕੇ ਹੋ ਕਰੀ ਜਾ।
ਸਹੀ ਗੱਲ ਆ। ਲੈ ਚਾਹੇ ਲੱਤ ਫੜ ਕੇ ਇੱਧਰ ਖਿੱਚ ਲੈ ਉੱਧਰ ਖਿੱਚ ਲੈ, ਕੋਈ ਚੱਕਰ ਹੀ ਨਹੀਂ ਕਰਨਾ।
ਮਹਾ ਯਾਰ ਲੈ ਜਿੱਥੇ ਮਰਜ਼ੀ ਕਰੀ ਚੱਲ।
ਲੈ ਸਹੀ ਗੱਲ ਆ, ਨਾੜਾਂ ਨੂੜਾ ਫੁੱਲ ਚੰਗੀ ਆ, ਮੁੱਲ ਵੀ ਜਮਾ ਦੇਣ ਲੈਣ 67,000 ਦੀ ਅੱਜ ਕੱਚੀ ਆ, ਮਿਲ ਜੂ ਤੁਹਾਨੂੰ ਕਿ ਨਹੀਂ ਬਾਈ?
ਜੇ ਪੈਰ ਚੱਕ ਗਈ ਤਾਂ ਗਾਂ ਫਰੀ ਛੱਡ ਦਿਆਂਗੇ। ਹਾਂ ਹਾਂ ਬਾਈ, ਉਹ ਮੁੱਲ ਉਹਦੇ ਹੋਰ ਹੋਊ ਬਾਈ।
ਜਿੱਦੇ ਹੋ ਗਈ ਤਿਆਰ ਉਹਦੇ ਮੁੱਲ ਫਿਰ ਉਹ ਹੈਗਾ।
ਅੱਜ ਕਰਤਾ ਚਾਹੇ ਕੋਈ ਵੇਚਣ ਵਾਲਾ ਲੈ ਜੇ, ਰੱਖਣ ਵਾਲਾ ਲੈ ਜੇ, ਉਹਦੇ ਮੁੱਲ ਹੋਰ ਕੱਢਾਂਗੇ।
ਹੂੰ ਹੂੰ ਠੀਕ ਹੈ ਬਾਈ। ਤੇ ਅੱਗੇ ਇੱਕ ਬਾਈ ਲਾਸਟ ਤੇ ਦਿਖਾਉਣਾ ਜਰਸੀ ਦਾ ਡਾਇਮੰਡ ਪੀਸ ਹੈ।
ਹਾਂ, ਜਰਸੀ ਲਿਆਂਦੀ ਇੱਕ। ਹਾਂ, ਆਹ ਵਾਰੀ ਲਿਆਂਦੀ ਆ, ਤੂੰ ਐ ਦੇਖ ਲਾ।
ਮੰਗ ਬਹੁਤ ਆ, ਮਿਲਦੀ ਬਹੁਤ ਘੱਟ ਆ।
ਹਾਂ, ਕੱਦ ਕਾਠ HF ਦੇ ਬਰਾਬਰ ਆ।
ਇੱਕੋ ਜਿਹੀਆਂ ਹੋ ਗਈਆਂ।
ਹਾਂ, ਨਾਰਮਲ ਕੱਦ ਆ, ਪਰ ਜਰਸੀਆਂ ਨਾਲੋਂ ਕੱਦ ਵੱਡੇ ਚ ਹੈਗੀ।
ਤੇ ਬਾਈ ਜੇ ਗੱਲ ਕਰੀਏ ਆਪਾਂ ਵੀ ਕਿੰਨਾ ਦੇ ਦਾ ਦੁੱਧ ਕੱਢਿਆ ਵਾਗਾ?
ਜਰਸੀ ਦਾ ਬਾਈ ਇਹਦਾ 18 ਕੁ ਕਿਲੋ ਦੁੱਧ ਕੱਢਿਆ ਹੋਇਆ ਬਾਈ।
ਹਾਂ, ਤੇ ਕਿੰਨੀ ਉਮੀਦ ਆ ਐਤਕੀ?
ਇੰਨੇ ਦੀ ਉਮੀਦ ਕਰਕੇ ਦੇਵਾਂਗੇ ਆਪਾਂ।
ਠੀਕ ਆ। ਬਾਲ ਢਿੱਲਾਂ ਦੇਖੋ ਬਾਈ।
ਮਾੜਾ ਮੋਟਾ ਕੈਮਰੇ ਦਾ ਕਰਦੀ ਹੈਗੀ।
ਫੁੱਲ ਪਈਆਂ ਬਾਲ ਢਿੱਲਾਂ।
ਰੰਗ ਦੇਖੀ ਬਾਈ ਕਿੰਨਾ ਸੋਹਣਾ।
ਰੰਗ ਤਾਂ ਮੈਂ ਕਹਣਾ ਯਾਰ ਦੋ ਘੜੀਆਂ ਦੇਖਣ ਨੂੰ ਜੀ ਕਰਦਾ ਹਨਾ।
ਹਾਂ, ਮੂੰਹ ਮਾ ਦੇ ਤੂੰ ਓਰੀਜਨਲ ਦੂਜਾ ਸੂਆ।
ਹੂੰ
ਤੋਰਾ ਚੱਕ ਕਰਾ, ਇੱਕ ਤਾਂ ਕਹਿਣ ਵਾਲਾ ਦੂਜਾ ਹੁੰਦਾ।
ਹੂੰ ਨਵਾਂ ਹਾਣ ਆ ਗਿਆ ਕਿ ਨਹੀਂ?
ਬੈਠ ਤੁਰ। ਹਾਂ ਦੇਖ।
ਕਿਆ ਬਾਤ ਆ, ਲੈ ਜਾਂਦੀ ਹੈ ਨਾ ਘੋੜੀ ਦੀ ਚਾਲ ਬਈ। ਤੋਰਾ ਤਾਰਾ ਚੈੱਕ ਕਰੋ, ਇੱਕ ਨੰਬਰ ਤੋਰਾ ਆ ਗਿਆ, ਪਲੀ ਸੰਮੀ ਚੰਗੀ ਆ।
ਹਾਂ, ਚਾਰ ਸੂਏ ਰੱਖਣ ਵਾਲੀ ਹੈ ਘਰੇ ਬੈਠ।
ਫੇਸ ਬਿਊਟੀ ਚੈੱਕ।
ਹੂੰ।
ਕੋਈ ਇਹ ਨਹੀਂ ਹੈਗਾ ਵੀ ਦਰਮਿਆਨਾ ਕੱਦ ਆ ਗਿਆ, ਕੱਦ ਚੰਗਾ ਆ ਗਿਆ।
ਨਾ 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 ਬਾਈ, ਫੁੱਲ ਹਾਈਟ ਚ ਆ ਗਈ, ਜਰਸੀਆਂ ਦੀ ਐਡਾ ਕੱਦ ਹੁੰਦਾ ਨਹੀਂ।
ਸਹੀ ਗੱਲ ਆ, ਐਡਾ ਕੱਦ ਹੁੰਦਾ ਨਹੀਂ।
ਹਾਂ
ਕੱਦ ਕਾਠ ਦੀ ਜੇ ਗੱਲ ਕਰੀਏ ਉੱਚੀ ਆ ਗਈ।
ਹਾਂ
ਥਣਾਂ ਦਾ ਸਾਈਜ਼ ਵੀ ਚੈੱਕ ਕਰਵਾ ਦਿੰਦੇ ਨੇੜੇ ਤੋਂ। ਥਣਾਂ ਦਾ ਸਾਈਜ਼ ਬੜਾ ਚੰਗਾ ਆ ਗਿਆ ਲੈ।
ਹਾਂ, ਥੋੜਾ ਜਿਹਾ ਕੈਮਰੇ ਦਾ ਕਰੀ ਜਾਂਦੀ ਆ।
ਕੈਮਰੇ ਦੂਰ ਡਰਦੀ ਆ ਬਈ। ਲੈ ਕੱਲਾ ਕੱਲਾ ਥਣ ਪਿਆ ਗਾ ਪੂਰੀ ਵਿੱਥੀ ਤੇ। ਨਾੜ ਚੈੱਕ ਕਰੋ, ਦੁੱਧ ਵਾਲੀ ਬੜੀ ਚੰਗੀ ਆ।
ਹਾਂ, ਬਾਕੀ ਇਹ ਕੱਚੀ ਆ ਹਜੇ 7 ਤੋਂ 8 ਦਿਨਾਂ ਦੀ।
ਤੇ ਅੱਜ ਫਿਰ ਕਿੰਨੇ ਚ ਰਹਿ ਜੂਗੀ?
ਇੰਨੇ ਜੀ ਕਰਦੇ ਯਾਰ, ਇਹਦੇ 67 ਚ ਹੀ ਇਹ ਕਰਦੇ।
67 ਦੀ ਚੱਕੋ ਬਈ, ਇੱਕੋ ਹੀ ਮੁੱਲ ਆ ਦੇਣ ਲੈਣ 67 ਦੀ ਬਾਈ ਕਹਿੰਦਾ ਅੱਜ ਆਪਾਂ ਇਹ ਦੇ।
ਦੇਣ ਲੈਣ ਇੱਕੋ ਹੀ ਮੁੱਲ ਆ ਬੈਠਦਾ ਲੈ, ਜਿਵੇਂ ਮਰਜ਼ੀ ਬਹਿ ਜਾ, ਐਂ ਕੁਝ ਨਹੀਂ ਕਹਿੰਦੀ। ਕੱਲਾ ਕੱਲਾ ਥਾਣਾ ਜਿਵੇਂ ਮਰਜ਼ੀ ਕਿਤੇ ਆ ਦੇਖੀ ਮਲ ਢਿੱਲਾਂ ਕਿੱਥੇ ਜਾ ਕੇ ਬਣ ਕੇ ਸੂ ਬੈਠ ਨੇ ਦੇਖ।
ਕਿਆ ਬਾਤ, ਕੱਪੜੇ ਵਰਗਾ ਲੇਵਾ ਪਿਆ। ਸਹੀ ਗੱਲ ਆ ਬਾਈ, ਕਿਆ ਬਾਤ ਹੈ ਯਾਰ।
ਥਣ ਵਾਣੀ ਵਾਲਾ ਚੰਗਾ ਯਾਰ ਬੈਠਦਾ, ਮਿਲਕ ਵੀ ਦੇਖ ਲਾ।
ਹਜੇ ਕੱਚੀ ਪਈ ਆ, ਬਾਕੀ ਉਸ ਹਿਸਾਬ ਨਾਲ ਅੰਦਾਜ਼ਾ ਲਾ ਕੇ ਚੱਲਿਓ, ਜਦੋਂ ਹੋਊਗੀ ਤਿਆਰ ਉਦੋਂ ਮੁੱਲ ਹੋਊਗਾ ਹੋਇਆ ਜਾ।
ਹਾਂ ਹਾਂ, ਜੇ ਆਪਣੇ ਮੁੱਲ ਜਾਇਜ਼ ਹੁੰਦੇ ਆ ਬਾਈ ਤਾਂ ਹੀ ਪਸ਼ੂ ਖੜਦੇ ਨਹੀਂ ਹਨਾ।
ਤੇ ਅੱਜ ਕੱਚੀਆਂ ਵਾਲਾ ਮੁੱਲ ਆ ਬਾਈ।
ਉਹਦੇ ਵੀ 15-20 ਮਿੰਟ ਲੱਗੇ ਹੈਗੇ ਤੇ ਅੱਜ ਵੀ ਆਪਾਂ ਮੁੱਲ ਜਾਇਜ਼ ਹੀ ਰੱਖੇ ਨੇ।
ਠੀਕ ਹੈ, ਠੀਕ ਹੈ ਬਾਈ।
ਹੂੰ।
ਤੇ ਨਗ ਸੀਗੇ ਬਾਈ ਕੋਲੇ ਬਾਈ ਤਿੰਨ, ਆਪਾਂ ਤਿੰਨੇ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਪਸੰਦ ਆਵੇ ਬਾਈ ਨਾਲ ਕੰਟੈਕਟ ਕਰਕੇ ਖਰੀਦ ਸਕਦੇ ਹੋ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।